ਘਰ ਦੇ ਅੰਦਰ ਰੱਖੇ ਇੱਕ TV ਨੇ ਪਰਿਵਾਰ ਨੂੰ ਉਸ ਵੇਲੇ ਵੱਡੀ ਵਿਪਤਾ ਪਾ ਦਿੱਤੀ ਜਦੋਂ ਉਸ ਦੇ ਵਿੱਚ ਸ਼ਾਰਟ ਸਰਕਟ ਹੋ ਗਿਆ ਤੇ ਘਰ ਦੇ ਵਿੱਚ ਅੱਗ ਦੇ ਭਾਂਬੜ ਮੱਚ ਗਏ। ਘਰ ਦੀਆਂ ਕੰਧਾਂ ਕਾਲੀਆਂ ਹੋ ਗਈਆਂ ਤੇ ਘਰ ਦੇ ਅੰਦਰ ਸਾਰਾ ਰੱਖਿਆ ਹੋਇਆ ਸਮਾਨ ਸੜ ਕੇ ਸੁਆਹ ਹੋ ਗਿਆ। ਤੇ ਇਸ ਵੱਡੇ ਹਾਦਸੇ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਅੰਦਰ ਦੀਆਂ ਕੰਧਾਂ ਅੱਗ ਦੇ ਨਾਲ ਕਾਲੀਆਂ ਹੋ ਚੁੱਕੀਆਂ ਨੇ ਤੇ ਸਮਾਨ, ਜਿਸ ਤਰ੍ਹਾਂ ਕਿ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਬੈੱਡ ਵੀ ਪੂਰੇ ਤਰੀਕੇ ਦੇ ਨਾਲ ਨੁਕਸਾਨੇ ਗਏ ਨੇ ਤੇ ਉਹਨਾਂ ਦੇ ਅੰਦਰ ਰੱਖੇ ਹੋਏ ਕੱਪੜੇ ਲੀੜੇ ਵੀ ਸੜ ਕੇ ਸੁਆਹ ਹੋ ਗਏ ਨੇ। ਤੇ ਇਸ ਭਿਆਨਕ ਅੱਗ ਦੇ ਚੱਲਦਿਆਂ ਕਮਰਾ ਵੀ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ। ਉਧਰ ਗਰੀਬ ਪੀੜਤ ਸ੍ਰੀ ਚੰਦ ਸਿੰਘ, ਜਿਸ ਦੇ ਘਰ ਦੇ ਵਿੱਚ ਇਹ ਅੱਗ ਨੇ ਤਾਂਡਵ ਕੀਤਾ, ਉਸ ਦਾ ਵੱਡਾ ਨੁਕਸਾਨ ਹੋਇਆ।
ਉਹ ਪਤਾ ਨਹੀਂ ਉਹ TV ਨੂੰ ਅੱਗ ਲੱਗ ਗਈ, ਲਾਈਟ ਜਾਂਦੀ ਰਹੀ, ਵੱਧ ਘੱਟ ਗਈ, ਮੁੜ ਕੇ ਉਹ ਪਟਾਕਾ ਪੈ ਗਿਆ। ਮੁੜ ਕੇ ਜਿਵੇਂ ਜਿਵੇਂ ਪਤਾ ਲੱਗਿਆ, ਉਹ ਉੱਠ ਕੇ ਆ ਕੇ ਤੇ ਘਰਾਂ ਚੋਂ ਫਿਰ ਅਸੀਂ ਅੱਗ ਬੁਝਾਈ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਵਾਹਵਾ ਹੋ ਗਿਆ ਵੀ, ਲੱਖ ਰੁਪਏ ਦਾ ਹੋ ਗਿਆ। ਕਮਰੇ ਵੇਖ ਤੈਨੂੰ ਪਤਾ ਹੀ ਹੈ। ਤੇ ਬਹੂ ਦਾ ਸਮਾਨ ਸੀਗਾ, ਬਹੂ ਵਿਚਾਰੀ ਗਈ ਸੀ।
ਬਹੁਤ ਜ਼ਿਆਦਾ।
ਹਾਂ, ਬਹੂ ਦਾ ਸਮਾਨ ਸੀ, ਉਹ ਗਈ ਸੀ ਵਿਚਾਰੀ ਤੇ ਮੁੰਡਾ ਵਿਚਾਰਾ ਪਿਆ ਸੀ ਇਕੱਲਾ ਹੀ ਅੰਦਰ ਤੇ ਮਾਂ ਤੇ ਪਿਓ ਦੂਜੇ ਕਮਰੇ 'ਚ।
ਕੋਈ ਜਾਨੀ ਮਾਲੀ ਨੁਕਸਾਨ?
ਹੋਰ ਨੁਕਸਾਨ ਤਾਂ ਹੋਇਆ ਨਹੀਂ ਕੀਤਾ, ਜਿਹੜਾ ਪੈਸਾ ਧੇਲਾ ਸੀ ਕੁਛ ਉਹ ਵਿਚਾਰਾ ਮੱਚ ਗਿਆ, ਕੁਛ ਲੀੜਾ ਲੱਤਾ ਮੱਚ ਗਿਆ। ਬਹੂ ਦਾ ਸਮਾਨ ਸੁਣ ਇੱਕ ਤਾਂ ਉਹ ਗੱਲ ਡਰ ਲੱਗਦਾ ਬਹੁਤ, ਵੀ ਅਗਲੀ ਆ ਕੇ ਆਖੂ ਫਿਰ ਕੀ ਹੋ ਗਿਆ। ਤੇ TV ਸੀ, TV ਫੁੱਟ ਗਈ। ਉਹ ਕੱਲ੍ਹ ਇਹਨੂੰ ਸੱਟਾਂ ਅੰਦਰ ਸੀਗਾ TV ਚੱਕ ਕੇ ਤੇ ਚੱਕ ਕੇ ਪਿਆ ਰਹਿਣ ਦੇ। ਤੇ ਹਾਂ, ਵੀ ਹੁਣ ਤੁਸੀਂ ਵੇਖ ਲਓ।
ਸਰਕਾਰ ਤੋਂ ਕੀ ਮੰਗ?
ਸਰਕਾਰ ਵਿਚਾਰੇ ਸਹਾਇਤਾ ਦੇ, ਗਰੀਬ ਹੈਗਾ, ਦਿਹਾੜੀ ਕਰਦਾ ਵੀ ਸੀਰੀ ਲੱਗਦਾ। ਹਾਂਜੀ, ਤੇ ਸੀਰੀ ਸਾਂਝੀ ਤੈਨੂੰ ਪਤਾ ਉਹ ਸਭ ਦਿਨ ਲੈਂਦੇ ਸੀ ਪੈਸੇ, ਨਾਲੇ ਬਹੁਤ ਬਿਮਾਰ ਰਹਿੰਦੀ ਸੀ ਇਹਦੀ, ਤੇ ਇਹਨੂੰ ਦਾਰੂ ਬੂਟੀ ਦਵਾ ਕੇ ਲਿਆਉਂਦੇ ਸੀ, ਉਹ ਵਿਚਾਰੇ ਨੂੰ ਮੱਚ ਗਈ। ਤੇ ਸੀਰੀ ਸਾਂਝੀ ਕਿੰਨੇ ਕੁ ਪੈਸੇ ਦਿੰਦੇ, ਤੈਨੂੰ ਪਤਾ ਹੀ ਗਰੀਬਾਂ ਨੂੰ।
ਉੱਥੇ ਹੀ ਪੀੜਤ ਵੱਲੋਂ ਇਸ ਅੱਗ ਲੱਗਣ ਦੀ ਘਟਨਾ ਦੇ ਚੱਲਦਿਆਂ ਜਦੋਂ ਰੌਲਾ ਪਾਇਆ ਗਿਆ ਤਾਂ ਆਂਢੀ ਗੁਆਂਢੀ ਇਕੱਠੇ ਹੋ ਜਾਂਦੇ ਨੇ ਤੇ ਜਿਸ ਦੇ ਚੱਲਦਿਆਂ ਪਰ ਤਦ ਤੱਕ ਉਸ ਦਾ ਵੱਡਾ ਨੁਕਸਾਨ ਹੋ ਚੁੱਕਿਆ ਹੁੰਦਾ। ਉਧਰ ਇਸ ਗਰੀਬ ਮਜ਼ਦੂਰ ਦੇ ਨਾਲ ਜੋ ਗਰੀਬ ਮਾਰ ਹੋਈ ਹੈ, ਜਿਵੇਂ ਅੱਗ ਨੇ ਉਸਦੇ ਘਰ ਦੇ ਵਿੱਚ ਤਾਂਡਵ ਕੀਤਾ ਤੇ ਉਸ ਦਾ ਵੱਡਾ ਨੁਕਸਾਨ ਹੋਇਆ ਤੇ ਇਸ ਦੇ ਚੱਲਦਿਆਂ ਗੁਆਂਢੀਆਂ ਦੇ ਵੱਲੋਂ ਵੀ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਰਕਾਰ ਦੇ ਕੋਲੋਂ ਉਹਨਾਂ ਮੁਆਵਜ਼ੇ ਦੀ ਮੰਗ ਕੀਤੀ ਹੈ।
ਘਟਨਾ ਜੀ ਸੁਬਾਹ ਪਤਾ ਨਹੀਂ ਤਾਂ ਵੀ ਲਾਈਟ ਵੱਧ ਆ ਗਈ ਕਿ ਕੋਈ ਜਾਨਵਰ ਵੜ ਗਿਆ। ਸੁਬਾਹ 5:30 5 ਦਾ ਟਾਈਮ ਸੀਗਾ ਅੰਦਾਜ਼ਾ। ਮੈਂ ਇੱਥੇ ਵਿਹੜੇ 'ਚ ਤੁਰਦਾ ਫਿਰਦਾ ਹਾਂ ਤੇ ਯਕਦਮ ਪਟਾਕਾ ਪਿਆ ਅੰਦਰ ਤੇ ਸਾਰੇ ਅੰਦਰ ਅੱਗ ਫੈਲ ਗਈ ਤੇ ਲਾਈਟ ਬੰਦ ਹੋ ਗਈ, ਕੱਟੀ ਗਈ।
ਆਂਢ ਗੁਆਂਢ ਇਕੱਠਾ ਹੋਇਆ, ਸਾਰਿਆਂ ਨੇ ਇਕੱਠੇ ਹੋ ਕੇ ਰਲ ਮਿਲ ਕੇ ਤੇ ਅੱਗ ਬੁਝਾਈ ਤੇ ਸਮਾਨ ਮੱਚ ਗਿਆ। ਮੰਜੇ, ਕੁਰਸੀਆਂ, ਬੈੱਡ, ਹੋਰ ਸਮਾਨ, ਰਜਾਈਆਂ, ਲੀੜਾ ਕੱਪੜਾ ਤੇ 5000 ਰੁਪਈਆ ਲਿਆਂਦਾ ਸੌਦਾ ਪੱਤਾ ਲਿਆਉਣਾ, ਸਾਰਾ ਕੁਝ ਬਰਬਾਦ ਹੋ ਗਿਆ।
ਕੀ ਕੰਮ ਕੀ ਕਰਦੇ ਹੋ?
ਕੰਮ ਮਜ਼ਦੂਰੀ ਕਰਦੇ ਹਾਂ ਜੀ। ਹਾਂ, ਪਿੰਡ ਦੇ ਵਿੱਚ ਹੀ ਕੰਮ ਕਰਦੇ ਹਾਂ। ਨੁਕਸਾਨ ਜੀ ਲੱਖ ਰੁਪਈਏ ਦੇ ਆਸ-ਪਾਸ ਹੋ ਗਿਆ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਜੀ, ਛੱਤ ਸੀਗੀ ਟਾਇਲ ਬੱਤੇ ਦੀ, ਇਹ ਬੇਕਾਰ ਹੋ ਗਈ, ਤੁਸੀਂ ਵੇਖ ਹੀ ਲਿਆ। ਤੇ ਛੱਤ ਹੇਠਾਂ ਬਹਿਣ ਨੂੰ ਗੁੰਜਾਇਸ਼ ਹੈ ਨਹੀਂ, ਛੱਤ ਪਾਉਂਦਾ।
ਕਿੰਨੇ ਜੀ ਹੋ?
ਘਰ ਦੇ ਤਿੰਨ ਚਾਰ ਜੀਅ ਜੀ।
ਕਮਰੇ 'ਚ ਉਸ ਟਾਈਮ ਕੌਣ ਕੌਣ ਸੀ ਜਦੋਂ ਇਹ?
ਉਸ ਕਮਰੇ ਦੇ ਵਿੱਚ ਕੋਈ ਨਹੀਂ ਸੀਗਾ ਜੀ। ਸਮਾਨ ਜੀ ਬੈੱਡ, TV, ਰਜਾਈਆਂ, ਮੰਜੇ, ਕੁਰਸੀਆਂ ਤੇ 5000 ਰੁਪਈਆ ਤੇ ਛੱਤ ਛੱਡ ਗਈ ਜੀ, ਛੱਤ ਬੇਕਾਰ ਹੋ ਗਈ।
ਪ੍ਰਸ਼ਾਸਨ ਤੋਂ ਕੀ ਮੰਗ?
ਪ੍ਰਸ਼ਾਸਨ ਤੋਂ ਮੰਗ ਇਹ ਹੈ ਜੀ ਸਾਨੂੰ ਕਮਰਾ ਪਾਇਆ ਜਾਵੇ, ਸਮਾਨ ਆ ਜੋ ਮੇਰੀ ਨੂੰਹ ਦਾ ਸਮਾਨ ਸੀਗਾ ਇਹ ਦਿੱਤਾ ਜੀ।
ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਇਸ ਅੱਗ ਲੱਗਣ ਦੀ ਘਟਨਾ ਦੇ ਵਿੱਚ ਜਿੱਥੇ ਪੀੜਤ ਦਾ ਵੱਡਾ ਨੁਕਸਾਨ ਹੋਇਆ ਤੇ ਜੋ ਕਿ ਇੱਕ ਗਰੀਬ ਸੀਰੀ ਹੈ, ਉਸ ਦਾ ਪ੍ਰਸ਼ਾਸਨ ਕੀ ਪੱਲਾ ਫੜਦਾ ਹੈ। Jagbani TV ਦੇ ਲਈ ਸ਼੍ਰੀ muktsarsahib ਤੋਂ AH ਟੁੱਡੀ ਦੀ ਰਿਪੋਰਟ।